ਅੱਜ ਗੁਰਦਾਸਪੁਰ ਜ਼ਿਲ੍ਹੇ ਨੂੰ 21 ਨਵੇਂ ਆਮ ਆਦਮੀ ਕਲੀਨਿਕ ਮਿਲੇ ਨੇ ਔਰ ਉਸ ਤੋਂ ਪਹਿਲਾਂ 6 ਪਹਿਲਾਂ ਸੀਗੇ। ਉਹਦੇ ਵਿੱਚ ਤਿੰਨ ਆਮ ਆਦਮੀ ਕਲੀਨਿਕ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਸ਼ੁਰੂ ਹੋਏ ਨੇ। ਅਸੀਂ ਅੱਜ ਇੱਥੇ ਗੋਤਪੋਖਰ ਪਿੰਡ ਦੇ ਵਿੱਚ ਖੜ੍ਹੇ ਹਾਂ। ਮੈਂ ਸਮਝਦਾ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਇਹ ਇੱਕ ਵੱਡਾ ਪਿੰਡ ਆ ਔਰ ਇਸ ਪਿੰਡ ਦੇ ਨਾਗਰਿਕਾਂ ਨੇ ਫੌਜ ਦੇ ਵਿੱਚ ਬਹੁਤ ਸ਼ਹਾਦਤਾਂ ਦੇ ਕੇ ਇਸ ਮੁਲਕ ਦੀ ਔਰ ਇਸ ਸੂਬੇ ਦੀ ਰੱਖਿਆ ਕੀਤੀ ਆ। ਸੋ ਮੈਂ ਸਮਝਦਾ ਵੀ ਅੱਜ ਸਰਕਾਰ ਦਾ ਇਹ ਉਪਰਾਲਾ ਬਹੁਤ ਵਧੀਆ, ਲੋਕਾਂ ਨੂੰ ਇਹਦੀ ਸਹੂਲਤ ਜਿਹੜੀ ਆ ਮਿਲਣ ਜਾ ਰਹੀ ਆ ਔਰ ਇਹਦੇ ਵਿੱਚ ਤਕਰੀਬਨ 41 ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ ਔਰ 80 ਤਰ੍ਹਾਂ, 81 ਤਰ੍ਹਾਂ ਦੀਆਂ ਜਿਹੜੀਆਂ ਮੈਡੀਸਨਸ ਨੇ ਉਹ ਫ੍ਰੀ ਨੇ। ਇਹਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਲੋਕਾਂ ਨਾਲ ਅਹਿਦ ਕੀਤਾ ਸੀਗਾ ਵੀ ਅਸੀਂ ਸਿਹਤ ਸੇਵਾਵਾਂ ਦੇ ਵਿੱਚ ਕ੍ਰਾਂਤੀ ਲੈ ਕੇ ਆਵਾਂਗੇ ਔਰ ਸਿਹਤ ਸੇਵਾਵਾਂ ਬਿਨਾਂ ਕਿਸੇ ਖਰਚ ਤੋਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਅੱਜ ਉਸ ਅਹਿਦ ਤੇ ਵਾਅਦੇ ਨੂੰ ਪੂਰਾ ਕਰਦੇ ਹੋਏ ਇਸ ਨਗਰ ਦੇ ਵਿੱਚ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਹੋ ਗਈ ਆ। ਤੁਸੀਂ ਦੇਖ ਰਹੇ ਹੋ ਕਿ ਇੱਕ ਬਹੁਤ ਸੋਹਣੀ ਬਿਲਡਿੰਗ ਜਿਹੜੀ ਆ ਉਹ ਤਿਆਰ ਹੋਈ ਆ, ਨਵੇਂ ਇੰਪਲੋਇਮੈਂਟ ਦੇ ਰਸਤੇ ਖੁੱਲ੍ਹੇ ਨੇ, ਨਵਾਂ ਡਾਕਟਰ ਦੀ ਇੰਪੈਨਲਮੈਂਟ ਹੋਈ ਆ, ਨਵੇਂ ਫਾਰਮਾਸਿਸਟ ਦੀ, ਨਵੇਂ ਐਲਟੀ ਦੀ। ਸੋ ਇਹਦੇ ਨਾਲ ਜਿੱਥੇ ਰੋਜ਼ਗਾਰ ਵੀ ਮਿਲਿਆ, ਉੱਥੇ ਲੋਕਾਂ ਨੂੰ ਸ਼ਿਫਾ ਵੀ ਜਿਹੜੀ ਆ ਉਹ ਮਿਲ ਰਹੀ ਆ। ਲੋਕਾਂ ਦਾ ਮਸਲਾ ਸ਼ਹਿਰ ਜਾਣ ਦਾ ਸੀਗਾ, ਦੂਰ ਦੁਰਾਡੇ ਜਾ ਕੇ ਇਲਾਜ ਹੁੰਦਾ ਸੀਗਾ, ਅੱਜ ਉਹ ਜਿਹੜੀ ਔਖਿਆਈ ਆ ਉਹ ਵੀ ਖਤਮ ਹੋ ਗਈ। ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਕਰੇ, ਕਦੇ ਲੋੜ ਨਾ ਪਵੇ, ਪਰ ਜੇ ਕੋਈ ਮੁਸ਼ਕਲ ਆ ਜਾਵੇ ਤੇ ਫਿਰ ਸਿਹਤ ਸੇਵਾਵਾਂ ਦੇ ਉੱਪਰ ਜਿਹੜਾ ਲੋਕਾਂ ਦਾ ਖਰਚ ਹੁੰਦਾ ਸੀਗਾ ਉਹ ਅੱਜ ਬਿਲਕੁਲ ਖਤਮ ਹੋ ਗਿਆ। ਇਸ ਤੋਂ ਪਹਿਲਾਂ ਸਰਕਾਰ ਨੇ ਇੱਕ ਬਹੁਤ ਵੱਡੀ ਸਹੂਲਤ 300 ਯੂਨਿਟ ਬਿਜਲੀ ਦੀ ਦਿੱਤੀ ਸੀ ਔਰ ਉਹਦੇ ਨਾਲ ਲੋਕਾਂ ਦੇ 3-3, 4-4, 5-5 ਹਜ਼ਾਰ ਰੁਪਏ ਦੇ ਬਿੱਲ ਆਉਂਦੇ ਸੀ, ਜਿਹੜੇ ਅੱਜ ਉਹ ਫ੍ਰੀ ਹੋ ਗਏ ਨੇ। ਤੇ ਜੇ ਇਹਦੇ ਨਾਲ ਹੀ ਜੇ ਸਿਹਤ ਸੇਵਾਵਾਂ ਦੇ ਉੱਤੇ ਜਿਹੜਾ ਖਰਚ ਆਇਆ ਉਹ ਫ੍ਰੀ ਹੋ ਜਾਵੇ ਤੇ ਮੈਂ ਸਮਝਦਾ ਵੀ ਜਿਹੜਾ ਉਹ ਬਚਤ ਹੋਊਗੀ ਉਹ ਲੋਕ ਕਿਸੇ ਹੋਰ ਉੱਤੇ ਖਰਚ ਕੇ ਪੂਰਾ ਕਰ ਸਕਣਗੇ। ਸੋ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਮਾਨ ਸਾਹਿਬ ਦਾ, ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇੰਨੀਆਂ ਖੂਬਸੂਰਤ ਸਿਹਤ ਸੇਵਾਵਾਂ ਨਗਰ ਨਗਰ ਦੇ ਵਿੱਚ ਦੇ ਕੇ, ਚੰਗੀਆਂ ਬਿਲਡਿੰਗਾਂ ਉਸਾਰੀ ਕਰਕੇ। ਔਰ ਮੈਂ ਮੈਡੀਸਨਸ ਦੇਖ ਰਿਹਾ ਸੀਗਾ, ਇੰਨੇ ਮਹਿੰਗੇ ਐਂਟੀਬਾਇਓਟਿਕਸ ਜਿਹੜੇ ਨੇ।